ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ, ਇਹ ਆਪਣਾ ਫੋਨ ਨੰਬਰ ਆ ਵੀਰੇ। ਤੇ ਬਈ ਤੁਹਾਡੇ ਸਾਹਮਣੇ ਇੱਕ ਰਿਕੁਐਸਟ ਹੀ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰੋ ਵੀਰੇ। ਤੁਹਾਡੇ ਲਈ ਹਰ ਰੋਜ਼ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਤੇ ਅੱਜ ਆਪਾਂ ਪਹੁੰਚੇ ਪਿੰਡ ਸੁਖਾਨੰਦ, ਜ਼ਿਲ੍ਹਾ ਬਈ ਆਪਾਂ ਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਤੇ ਅੱਜ ਆਪਾਂ ਬਈ ਆਪਣੇ ਆਪ ਦੇ ਘਰੇ, ਬਾਕੀ ਜਾਣਕਾਰੀ ਬਾਈ ਸੁਖਦੀਪ ਤੋਂ ਲੈਂਦੇ ਹਾਂ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਜੇ ਕਿਸੇ ਨੇ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਹੈ ਜੀ ਆਪਣਾ?
ਅੱਛਾ, ਆਪਣਾ ਪਿੰਡ ਸੁਖਾਨੰਦ ਜੀ, ਸੁਖਦੀਪ ਡੈਰੀ ਵਾਲਾ,
ਹਾਂਜੀ, ਸੁਖਦੀਪ ਡੈਰੀ ਵਾਲੇ ਦੇ ਨਾਂ ਤੇ ਬਾਈ, ਬਾਣੀ ਡੈਰੀ ਆ ਬਾਈ ਕੋਲ, ਤੇ ਘਰੇ ਆ ਸਕਦਾ।
ਬਾਣੀ ਡੈਰੀ ਆ।
ਹਾਂਜੀ, ਕੀ ਪਸ਼ੂ ਦੀ ਡਿਟੇਲ ਆ ਜੀ ਇਹਦੀ?
ਇਹ ਦੂਜੇ ਸੂਏ ਜੀ। ਹਾਂ, ਦੂਜੇ ਸੂਏ ਸੂਣਾ ਜੀ ਤੇ ਹਫ਼ਤਾ ਕੁ ਲੈਣੀ ਜੀ, ਕੱਚੀ ਹੈ ਜੀ।
ਦੂਜੇ ਸੂਏ ਸੂਣਾ ਵੀਰੇ, ਸੱਤਾਂ ਦਿਨਾਂ ਦੀ ਕੱਚੀ ਆ ਬਾਈ। ਤੁਸੀਂ ਹਵਾਨਾ ਦੇਖ ਸਕਦੇ ਹੋ, ਬਹੁਤ ਵਧੀਆ ਹਵਾਨਾ, ਥਣ ਦੀ ਬਹੁਤ ਚੰਗੀ ਆ ਬਾਈ। ਮੂਹਰਲੇ ਥਣ ਵੱਡੇ, ਮਗਰਲੇ ਥਣ ਛੋਟੇ ਬਾਈ। ਬਹੁਤ ਸੋਹਣੀ ਹਾਈਟ ਆ ਬਾਈ। ਮਾੜੀ ਤੋਰ ਕੇ ਦਿਖਾ ਦੀ। ਐਚ ਐਫ ਪਿਓਰ ਗਾਂ ਬਾਈ, ਵੇਖ ਸਕਦੇ ਹੋ ਤੁਸੀਂ, ਸੁਨੱਖੀ ਗਾਂ ਬਾਈ। ਹਵਾਨਾ ਦੇਖੋ ਬਾਈ, ਦੇਖੋ ਬਾਈ। ਜੇ ਕਿਸੇ ਵੀਰ ਨੇ ਬਾਈ ਜਾਨਵਰ ਲੈਣਾ ਹੁੰਦਾ ਤੇ ਆਪਦਾ ਬਾਈ ਪਰਖ ਕੇ ਜਾਨਵਰ ਲਓ। ਦੇਖ ਸਕਦੇ ਹੋ ਬਾਈ ਤੁਸੀਂ, ਥਣਾਂ ਦੀ ਚੰਗੀ, ਹਾਈਟ ਦੀ ਚੰਗੀ। ਬਾਈ ਕੋਲ ਤਕਰੀਬਨ ਸਾਰੇ ਜਾਨਵਰ ਹੀ ਚੰਗੇ ਆ ਘਰ ਦੇ, ਤੇ
ਸੀਲ ਠੰਡੀ ਬਹੁਤ ਆ ਵੀਰੇ।
ਸੀਲ ਠੰਡੀ ਬਹੁਤ ਆ ਬਾਈ ਦੇ ਕਹਿਣ ਦੇ ਮੁਤਾਬਕ। ਤੇ ਬਾਈ ਜੀ ਕੀ ਮੁੱਲ ਕਰਦੇ ਆਪਾਂ ਇਹਦਾ?
ਮੁੱਲ ਬਹੱਤਰ ਹਜ਼ਾਰ ਹੈ ਜੀ।
ਮੁੱਲ ਇਹਦਾ ਬਹੱਤਰ ਹਜ਼ਾਰ ਰੁਪਈਆ ਮੁੱਲ ਕਰਦੇ ਆ। ਤੇ ਬਾਈ ਮਾਣ ਕੀਤਾ ਜਾਊਗਾ ਜੀ?
ਹਾਂਜੀ ਜੀ।
ਠੀਕ ਹੋ ਜੀ। ਤੇ ਬਾਈ ਜੀ ਤੁਹਾਡੇ ਅਨੁਸਾਰ ਕਿੰਨਾ ਕੁ ਦੁੱਧ ਦੇ ਸਕਦੀ ਇਹ?
ਵੀਹ ਲੀਟਰ ਦੁੱਧ ਦੇ ਦੂ ਜੀ।
ਵੀਹ ਲੀਟਰ ਦੁੱਧ ਦੇਊਗੀ। ਠੀਕ ਹੋ ਜੀ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਛਿਆਨਵੇਂ ਪੰਜ ਉਨਤਾਲੀ ਅਠਾਨਵੇਂ ਨੌ ਸੱਠ, ਛਿਆਨਵੇਂ ਪੰਜ ਉਨਤਾਲੀ ਅਠਾਨਵੇਂ ਨੌ ਸੱਠ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਜੇ ਕਿਸੇ ਵੀਰ ਨੇ ਲੈਣੀ ਹੈ ਤਾਂ ਬਾਈ ਨੂੰ ਜ਼ਰੂਰ ਕਾਲ ਕਰੋ, ਬਹੁਤ ਸੋਹਣੇ ਜਾਨਵਰ ਆ। Thank you ਬਾਈ ਜੀ।